500 ਦੇ 5, 500 ਦੇ 5, 500 ਦੇ 5, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ, 500 ਦੇ 5, 500 ਦੇ 5, 4 ਦਿਨ ਦੀ ਸੇਲ, 4 ਦਿਨ ਦੀ ਸੇਲ, 15 ਜੂਨ ਤੱਕ ਆ ਜਾਓ। Matu Shree Dastar Qadian, 5 metre suit ਲੈ ਜਾਓ 100 ਰੁਪਏ ਦਾ ਇੱਕ।
ਕਰੇਬ ਦਾ ਸੂਟ ਹੈ, ਆ ਚੱਕੋ 200 ਰੁਪਏ ਜੇ। ਉਹ ਡਿਜ਼ਾਈਨ ਚੈੱਕ ਕਰ ਲਓ, 200 ਰੁਪਏ ਦਾ ਸੂਟ ਹੈ,
ਆਹ ਦੇਖੋ ਜੀ, ਬਾਜ਼ਾਰਾਂ 'ਚ ਜਾਓਗੇ ਕੋਈ ਮੰਗਦਾ 700, ਕੋਈ ਮੰਗਦਾ 800, ਸਾਡੇ ਕੋਲ ਆ ਜਾਓ 8-800 ਵਾਲੇ ਸੂਟ ਵੀ ਲੈ ਜਾਓ 250-250। ਹੋਰ ਵੱਡਾ ਫਾਇਦਾ ਕਰਤਾ, ਹੋਰ ਵੱਡਾ ਫਾਇਦਾ ਕਰਤਾ, ਬਾਜ਼ਾਰ 'ਚ 700 ਰੁਪਏ ਦਾ ਸੂਟ, 700 ਦੇ ਕਰਤੇ ਦੋ, ਲੈ ਜਾਓ 350 'ਚ। ਦੇਖੋ ਜੀ, ਸਾਡੇ ਭੈਣਾਂ ਦੇ ਨਾਲ ਨਾਲ ਭਰਾਵਾਂ ਦੇ ਵੀ ਕਰਤੇ ਫਾਇਦੇ।
100 ਰੁਪਏ ਦਾ।
ਉਹ ਬਾਜ਼ਾਰ 'ਚ ਜਿਹੜਾ ਲੈਂਦੇ ਹੋ ਗੀਜ਼ਾ ਕਾਟਨ ਦਾ 1500 ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ 700 ਦੇ ਦੋ ਦਵਾਂਗੇ। 1500 ਵਾਲਾ ਕੁੜਤਾ ਪਜਾਮਾ 700 ਦੇ ਦੋ, 350 ਰੁਪਏ ਦਾ। ਆ ਇੱਕ ਵਾਰੀ ਕੈਮਰਾ ਮਾਰ ਕੇ ਘੁਮਾ ਕੇ ਦਿਖਾ ਦਿਓ ਚਾਰੇ ਪਾਸੇ, ਕਿੰਨਾ ਵੱਡਾ ਇਕੱਠ। ਉਹ ਲੋਕ ਦੂਰੋਂ ਦੂਰੋਂ ਆ ਗਏ ਆ, ਕਾਦੀਆਂ ਦੇ ਬਾਜ਼ਾਰ ਜਾਮ ਹੋ ਗਏ ਆ। ਲੋਕਾਂ ਨੇ ਬਟਾਲਾ ਜਾਣਾ ਬੰਦ ਕਰਤਾ, ਉਹ ਲੋਕਾਂ ਨੇ ਭੋਗਪੁਰ, ਟਾਂਡਾ, ਜਲੰਧਰ, ਮੁਕੇਰੀਆਂ, ਦਸੂਹਾ, ਅੰਮ੍ਰਿਤਸਰ ਜਾਣਾ ਬੰਦ ਕਰਤਾ। ਲੋਕੀ ਕਹਿੰਦੇ ਵੀ ਸਾਡੀ ਤਸੱਲੀ ਕਾਦੀਆਂ 'ਚ ਹੋ ਰਹੀ ਆ। ਦੇਖੋ ਕਿੱਡਾ ਵੱਡਾ ਰਸ਼ ਆ।
ਬਾ ਕਮਾਲ ਸੂਟ, ਟਾਈ ਐਂਡ ਡਾਈ ਦਾ ਸੂਟ ਬਾਜ਼ਾਰ 'ਚ ਆ ਥਾਪੀ ਠੋਕ ਕੇ ਚੈਲੰਜ ਕਰਕੇ ਕਹਿੰਦਾ 1500 ਤੋਂ ਘੱਟ ਨਹੀਂ ਦੇਣਾ। ਅੰਕਲ ਓਮ ਕਾਦੀਆਂ 750 ਦਾ, 1500 ਦੇ ਦੋ ਦਿੰਦਾ।
ਆਹ ਦੇਖੋ ਮਾਡਰਨ ਵਾਲੀਆਂ ਚੀਜ਼ਾਂ, ਟੌਪ ਟੌਪ ਦੇ ਗਹਿਣੇ। ਮੈਂ ਕਿਹਾ ਭੁੱਖ ਲੈਂਦੀ ਭੁੱਖ ਸੂਟ ਦੇਖ ਕੇ। ਆਹ ਦੁਪੱਟਿਆਂ ਦੇ ਨਾਲ ਰੇਟ ਪਤਾ ਕਰ ਲਿਓ, 2500 ਰੁਪਏ ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਸਿਰਫ 1000। ਦੇਖੋ ਜੀ, ਦੂਰਬੀਨਾਂ ਲਾ ਲਾ ਕੇ ਘੁੰਮ ਲਓ, ਨਿਗਾਹ ਦੀਆਂ ਐਨਕਾਂ ਲਾ ਲਾ ਘੁੰਮ ਲਓ, 3000 ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਅਸੀਂ ਠੋਕ ਕੇ ਗਾਰੰਟੀ ਲੈਂਦੇ ਆ, 3000 ਵਾਲਾ ਸੂਟ 1000 ਚ ਦਵਾਂਗੇ।
ਗ੍ਰੀਨ ਕਲਰ ਦਾ ਸੂਟ ਹੈ, ਨਾਲ ਵਰਕ ਕੱਪੜੇ ਤੇ ਹੈ, ਕਢਾਈ ਵੀ ਜ਼ਬਰਦਸਤ ਹੈ, ਦੁਪੱਟਾ ਸ਼ਾਨਦਾਰ ਹੈ। ਰੇਟ 5000, ਅਸੀਂ ਦੇਣਾ 2500 ਦਾ, ਠੋਕ ਕੇ ਦੇਣਾ।
ਹਰ ਇੱਕ ਚੀਜ਼ ਟੌਪ ਟੌਪ ਦੀ ਚਿਣ ਚਿਣ ਕੇ ਲਾਤੇ ਆ। ਵੈਰਾਈਟੀਆਂ ਦੇਖੋ, ਉਹ ਦੁਕਾਨਦਾਰ ਕਹਿੰਦੇ ਇਹਨਾਂ ਕੋਲ 100 100 ਹੀ ਆ, 2-200 ਹੀ ਆ। ਆਹ ਦੇਖੋ ਅੱਜ ਖੋਲ ਤੇ ਗੱਫੇ, ਉਹ ਖੋਲਤੀਆਂ ਪਟਾਰੀਆਂ। ਲਓ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਹੁਣ ਕਿਤੇ ਜਾਣ ਦੀ ਨਹੀਂ ਲੋੜ, ਸਾਡੇ ਕੋਲ ਵੈਰਾਈਟੀਆਂ ਆ ਗਈਆਂ ਬਥੇਰੀਆਂ। ਬਟਾਲੇ ਜਾਣ ਦੀ ਲੋੜ ਨਹੀਂ ਤੁਹਾਨੂੰ, ਉਹ ਤੁਹਾਨੂੰ ਹੋਰ ਕਿਸੇ ਭੋਗਪੁਰ ਟਾਂਡੇ ਜਾਣ ਦੀ ਲੋੜ ਨਹੀਂ, ਤੁਹਾਨੂੰ ਅੰਮ੍ਰਿਤਸਰ ਸਾਹਿਬ ਜਾਣ ਦੀ ਲੋੜ ਨਹੀਂ, ਉਹ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ। ਆ ਜਾਓ Matu Shree Dastar Qadian, Qadian.
ਓਏ ਹੁਣ ਇੰਟਰਨੈਸ਼ਨਲ ਆ ਜਾਂਦੇ ਆ। ਓ NRI ਵੀਰ, ਓਏ NRI ਭੂਆ, ਕੈਨੇਡਾ ਵਾਲੀ ਭੂਆ, ਇੰਗਲੈਂਡ ਵਾਲੀ ਭੂਆ, ਓ ਨਿਊਜ਼ੀਲੈਂਡ ਵਾਲੀ ਚਾਚੀ, ਇੰਨੇ ਖੁਸ਼ ਕਰਨੀ, ਇੰਨੇ ਖੁਸ਼ ਕਰਨੀ ਆ।
ਅੱਛਾ ਰੇਟ ਸੁਣ ਲਓ, ਰੇਟ ਸੂਟ ਦਾ ਰੇਟ।
ਦੇਖੋ ਜੀ, ਰਾਇਲ ਕਲਾਸ ਸੂਟ ਹੈ। ਆ ਦੁਪੱਟੇ ਚੈੱਕ ਕਰਾ ਦਿਓ ਕੈਮਰੇ ਵਾਲੇ ਭਾਜੀ, ਆ ਹੈਂਡ ਵਰਕ ਹੋਇਆ, ਪਿਓਰ ਚਨੌਣ ਦਾ ਦੁਪੱਟਾ, ਵਰਕ ਚੈੱਕ ਕਰ ਲਓ। ਸੂਟ ਮੂੰਹੋਂ ਬੋਲਦਾ ਮੂੰਹੋਂ।
ਜਿਹੜੇ ਇਦਾਂ ਦੇ ਲਗਜ਼ਰੀ ਕੱਪੜੇ ਤੁਸੀਂ ਲੈਣੇ ਆ, 2 ਲੱਖ ਰੁਪਏ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਲੈਣਾ ਇਦਾਂ ਹੈਵੀ ਬਰੀਆਂ ਦਾ, ਸਾਡੇ ਕੋਲ 2 ਲੱਖ ਵਾਲਾ ਕੱਪੜਾ ਸਿਰਫ 70-80 ਹਜ਼ਾਰ ਚ ਲੈ ਜਾਓ। ਐਡਾ ਵੱਡਾ ਫਰਕ ਕੱਢਤਾ। ਉਹ ਸਾਡਾ ਸ਼ੋਰੂਮ ਵੀ ਆ, ਸਾਡੀ ਦੁਕਾਨ ਵੀ ਆ, ਇੱਥੇ ਹਰ ਕੋਈ ਆਉਂਦਾ, ਚਾਹੇ 100 ਦਾ ਸੂਟ ਲੈ ਜਾਓ, ਚਾਹੇ 10,000 ਦਾ ਲੈ ਜਾਓ, ਹਰ ਕਿਸੇ ਭੈਣ ਭਰਾ ਦਾ ਫਾਇਦਾ ਕਰਕੇ ਭੇਜਦੇ ਆ। ਹੁਣ ਹੋਰ ਪਾਸੇ ਨਾ ਜਾਇਆ ਕਰੋ, ਉਹ ਜਿਹੜਾ ਦੁਕਾਨਦਾਰ ਤੁਹਾਡਾ ਫਾਇਦਾ ਕਰਦਾ ਉਹਦੀ ਸਪੋਰਟ ਕਰਿਆ ਕਰੋ। ਜਦੋਂ ਤੁਸੀਂ ਦੁਕਾਨਦਾਰੀ ਸਪੋਰਟ ਕਰਦੇ ਆ, ਹੋਰ ਮੋਟੀਵੇਟ ਹੁੰਦਾ ਵੀ ਭਾਈ ਹੋਰ ਲੋਕਾਂ ਦਾ ਫਾਇਦਾ ਕਰੀਏ। ਸੂਟ ਲੈਣੇ ਤੁਸੀਂ ਸਸਤੇ ਮਹਿੰਗੇ ਜਿੱਦਾਂ ਦੇ ਵੀ, ਸ਼ਰਾਰੇ ਗਰਾਰੇ, ਲਹਿੰਗੇ, ਤੁਸੀਂ ਕੋਟ ਪੈਂਟ ਲੈਣੇ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ Matu Shree Dastar, ਅਸਲ ਰੰਗ ਸਰਦਾਰੀ ਦੇ। ਪੱਗਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ। ਬਸ ਇੱਕ ਵਾਰੀ ਆਓ, ਦਿਓ ਸੇਵਾ ਦਾ ਮੌਕਾ, ਝੋਲੇ ਭਰ ਕੇ ਭੇਜਾਂਗੇ ਕੱਪੜੇ ਦੇ, ਇੰਨੇ ਕੇ ਪੈਸੇ ਲੈਣੇ ਆ, ਮਜ਼ਾ ਆ ਜਾਊਗਾ। ਬਾਰ-ਬਾਰ ਰਿਸ਼ਤੇਦਾਰ ਇੱਥੇ ਲੈ ਕੇ ਆਉਂਗੇ ਤੁਸੀਂ, ਇਸ ਗੱਲ ਦੀ ਗਾਰੰਟੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.